ਲਓ ਬਾਈ ਦੋਸਤੋ, ਆਪਾਂ ਤੁਹਾਨੂੰ ਨੀਲੀ ਰਾਵੀ ਦਾ ਕੱਟਾ ਦਿਖਾਉਣ ਲੱਗੇ ਆ। ਮਾਲਕ ਇਹਦੀ ਦਸ ਮਹੀਨੇ ਉਮਰ ਦੱਸਦੇ ਆ। ਜ਼ਿਆਦਾ ਜਾਣਕਾਰੀ ਆਪਾਂ ਮਾਲਕਾਂ ਤੋਂ ਲੈਨੇ ਆ ਇਸ ਕੱਟੇ ਬਾਰੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਦਸ ਮਹੀਨੇ ਦੀ ਉਮਰ ਪੂਰੀ ਆ?
ਹਾਂਜੀ, ਦਸ ਮਹੀਨੇ ਦੀ। ਹਾਂਜੀ ਹਾਂਜੀ।
ਕਨਫਰਮ ਕਰਾਉਂਗੇ?
ਹਾਂ ਹਾਂ ਜੀ, ਹਾਂਜੀ।
ਗਿਆਰ੍ਹਵੇਂ ਮਹੀਨੇ ਪੰਜ ਤਰੀਕ ਦਾ ਜਨਮ ਹੈ ਜੀ।
ਗਿਆਰ੍ਹਵੇਂ ਮਹੀਨੇ ਦੀ ਪੰਜ ਤਰੀਕ ਦਾ ਜਨਮ ਆ।
ਪੰਜ ਤਰੀਕ ਦਾ। ਹਾਂਜੀ।
ਜਨਮ ਜੁਨਮ ਵਾਲੀਆਂ ਫੋਟੋ ਮਿਲ ਜਾਣਗੀਆਂ?
ਹਾਂ ਹਾਂ, ਸਾਰਾ ਕੁਝ ਦੇਵਾਂਗੇ ਜੀ।
ਹਾਂ, ਫਿਰ ਪ੍ਰੂਫ ਜਿਹਾ ਬਣ ਜਾਂਦਾ।
ਹਾਂਜੀ ਹਾਂਜੀ।
ਠੀਕ ਆ। ਬਾਕੀ ਬਾਈ ਇਹਨੂੰ ਤੋਰੀਆਂ ਅੱਗੇ ਨੂੰ, ਇੱਧਰ ਨੂੰ ਘਕਾ ਦੇ, ਥੋੜਾ ਟੇਢਾ ਕਰ ਦੇ, ਰੋਕ ਲਾ ਇੱਥੇ ਜੇ। ਠੀਕ ਆ। ਤੇ ਇਹ ਕਿਹੜੇ ਦੀ ਬਲੱਡ ਲਾਈਨ ਚੋਂ ਆ ਗਿਆ ਇਹ?
ਇਹ ਬੱਲੂ ਟੂ ਦਾ ਜੀ।
ਬੱਲੂ ਟੂ ਦਾ।
ਹਾਂਜੀ।
ਤੇ ਬੱਲੂ ਕਿਹੜੇ ਦਾ?
ਨਹੀਂ, ਆਪਾਂ ਤਾਂ ਬੱਲੂ ਟੂ ਦਾ ਵੀ ਟੀਕਾ ਭਰਾਇਆ ਸੀ ਜੀ।
ਅੱਛਾ, ਤੁਸੀਂ ਬੱਲੂ ਟੂ ਦਾ ਭਰਾ ਹੈਗਾ। ਠੀਕ ਆ, ਠੀਕ ਆ।
ਹਾਂਜੀ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਦੁੱਧ ਦਾ?
ਉੱਨੀ ਕਿੱਲੋ ਜੀ, ਉੱਨੀ ਕਿੱਲੋ ਜੀ।
ਹੈਂ, ਉੱਨੀ ਕਿੱਲੋ।
ਹਾਂਜੀ।
ਤੁਹਾਡੇ ਘਰੇ ਹੀ ਆ, ਹੋਮ ਬਰੀਡ ਹੀ ਆ ਇਹ?
ਹਾਂ ਹਾਂ, ਘਰੇ ਹੀ ਹੈ ਜੀ। ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਹੁਣ ਇਹ ਸੇਲ ਤੇ ਆ?
ਸੇਲ ਜੇ ਕੋਈ ਚੰਗੇ ਪਏ ਦੂਗਾ ਤਾਂ ਆਪਾਂ ਕਰ ਲਾਂਗੇ ਜੀ, ਜੇ ਕੋਈ ਚੰਗੀ।
ਕਿਵੇਂ? ਜੇ ਕੋਈ ਚੰਗਾ ਭਰਾ ਆਊਗਾ ਫੇਰ ਗੱਲਬਾਤ ਕਰ ਲਓਗੇ।
ਹਾਂਜੀ ਹਾਂਜੀ। ਹਾਂਜੀ।
ਠੀਕ ਆ। ਤੇ ਹੋਰ ਵੀ ਆਪਾਂ ਕੱਟੇ ਕੁੱਟੇ ਪਾਲੇ?
ਹਾਂ ਹਾਂ, ਘਰੇ ਹੈ ਜੀ।
ਠੀਕ ਆ। ਸ਼ੌਂਕ ਆ ਤੁਹਾਨੂੰ ਹੈ?
ਹਾਂਜੀ ਹਾਂਜੀ।
ਤੇ ਹਰ ਇੱਕ ਮੇਲੇ ਤੇ ਜਾਂਦੇ ਆ?
ਇਹ ਤੂੰ ਤਾਂ ਇਸੇ ਤੇ ਆਇਆ ਜੀ, ਹੁਣ ਤਾਂ ਊਂ ਜਾਇਆ ਕਰਾਂਗੇ ਹੁਣ ਜੀ।
ਇਸੇ ਤੇ ਹੀ ਆਏ ਆ ਜ਼ਿਆਦਾਤਰ।
ਹਾਂਜੀ।
ਠੀਕ ਠੀਕ ਆ, ਠੀਕ।
ਉਹ ਬੱਲੂ ਬੰਨ ਦਾ ਬੱਚਾ ਜਿਹੜਾ ਪਹਿਲਾਂ
ਤੇ ਮੱਝਾਂ ਮੁੱਝਾਂ ਕਿੰਨੀਆਂ ਕੁ ਰੱਖਦੇ ਆ?
ਮੱਝਾਂ ਉਹ ਤੋਂ ਤਾਂ ਕਰਵਾਤੀਆਂ ਜੀ, ਮਤਲਬ ਚਾਲੀ ਪੰਜਾਹ ਮਈਆਂ ਕਰਾਤੀਆਂ, ਚੰਗੇ ਆ ਰਿਕਾਰਡ ਜੀ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਮੁੱਲ ਇਹਦਾ ਫਿਰ ਫੋਨ ਤੇ ਹੀ ਕਰੋਗੇ?
ਹਾਂ, ਫੋਨ ਤੇ ਜੀ।
ਠੀਕ। ਤੋਰ ਕੇ ਇਹ ਦਿਖਾ ਦੇ ਇੱਕ ਵਾਰੀ ਦੋਸਤਾਂ ਨੂੰ। ਲਓ ਦੋਸਤੋ, ਜੇ ਕਿਸੇ ਭਰਾ ਦੇ ਇਹ ਕੱਟਾ ਪਸੰਦ ਆਉਂਦਾ ਨੀਲੀ ਰਾਵੀ ਚ ਆ, ਤੇ ਨੀਲੀ ਰਾਵੀ ਵਾਲੇ ਸਾਰੇ ਮਾਰ ਕੇ ਪੂਰੇ ਆ ਦੇ। ਠੀਕ ਆ। ਲਓ ਮਿੱਤਰੋ, ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ ਕੱਟਾ ਨੀਲੀ ਰਾਵੀ ਚ ਆ। ਤੇ ਇਸ ਭਰਾ ਨਾਲ ਕਰ ਲਿਓ ਸੰਪਰਕ ਜੇ ਕਿਸੇ ਨੇ ਖਰੀਦਣਾ ਹੋਵੇ।
ਆਇਓ ਇਧਰ ਨੂੰ, ਇੱਧਰ ਲਿਆ ਮਾਂ।
ਮੋੜ ਇੱਧਰ ਹੀ ਲੈ ਜਾ, ਚੱਲ ਇੱਧਰ ਹੀ ਲੈ ਜਾ, ਹੁਣ ਇੱਥੇ ਹੀ ਰੋਕ ਲਈ, ਖੜ ਜਾ ਇੱਥੇ ਰੋਕ ਲਾ। ਆਏ ਨੂੰ ਘਕਾਲਾ ਘਕਾਲਾ ਤੋਰ ਲਿਆ ਮਾੜਾ ਜਿਹਾ, ਆਉਣ ਦੇ ਆਉਣ ਦੇ। ਠੀਕ ਹੈ, ਰੋਕ ਲਾ ਰੋਕ ਲਾ ਇੱਥੇ।
ਇੱਕ ਬੱਲੂ ਬੰਨ ਦਾ ਵੀ ਖੜਾ ਜੀ ਬੱਚਾ ਘਰੇ।
ਠੀਕ ਹੈ। ਇੱਕ ਬੱਲੂ ਵੰਨ ਦਾ ਬੱਚਾ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਇੱਕ ਵਾਰੀ ਦੋਸਤਾਂ ਨੂੰ ਇਹਦੀ ਉਮਰ ਦੁਬਾਰੇ ਫੇਰ ਚਾਨਣਾ ਪਵਾ ਦੇ।
ਅੱਧਾ ਖਰਚਾ। ਉਮਰ ਦਸ ਮਹੀਨੇ ਜੀ ਇਹਦੇ।
ਦਸ ਮਹੀਨੇ ਆ।
ਹਾਂਜੀ।
ਠੀਕ ਆ,
ਗਿਆਰ੍ਹਵੇਂ ਮਹੀਨੇ ਇਹ ਪੰਜ ਤਰੀਕ ਦਾ ਜਨਮ ਦਿਨ ਆ ਜੀ।
ਠੀਕ ਹੈ।
ਹਾਂਜੀ
ਲਓ ਮਿੱਤਰੋ, ਆ ਮਾਰ ਕੇ ਇਹਦੇ ਚੈੱਕ ਕਰ ਲਓ।
ਦੁੱਧ ਦੁੱਧ ਪੀਂਦੇ ਨੂੰ ਵੀ ਦੋ ਮਹੀਨੇ ਹੋਏ ਛੱਡੇ ਨੂੰ ਜੀ ਇਹਨੂੰ,
ਹਾਂਜੀ।
ਦੁੱਧ ਦੁੱਧੋਂ ਛੜਾਏ ਨੂੰ,
ਦੋ ਮਹੀਨੇ ਹੋਏ ਦੁੱਧ। ਹਾਂ, ਕਾਰਗਿਲ ਦਾ
ਹਾਂਜੀ ਹਾਂਜੀ।
ਦੁੱਧ ਵੀ ਖੁੱਲਾ ਹੀ ਚੰਗਾਇਆ ਹੋਊ ਹਨਾ।
ਕੱਟਾ, ਹਾਂ ਕਾਰਗਿਲ ਦਾ ਕੱਟਾ ਜਾ ਰਿਹਾ ਜੀ ਪਹਿਲਾਂ, ਇਹ ਦੂਜਾ ਸਟਾਰਟ ਕਰਿਆ।
ਹਾਂ ਹਾਂ ਜੀ।
ਦੂਜਾ ਸਟਾਰਟ ਕਰਿਆ।
ਹਾਂ, ਖੁੱਲਾ ਚੱਲਦਾ।
ਠੀਕ ਹੈ, ਠੀਕ ਹੈ ਜੀ। ਲੈ ਜਾਓ ਬਾਈ ਮਿੱਤਰੋ।
ਮੁਸ਼ਕ ਤੇ ਇੰਨਾ ਜੀ ਮਈਆਂ ਨੂੰ ਹੁਣ ਵੀ ਮੇਰਾ ਚੜ੍ਹਨ ਨੂੰ ਪੈਂਦਾ ਜੀ।
ਠੀਕ ਆ, ਠੀਕ ਆ।
ਲਓ ਮਿੱਤਰੋ, ਆ ਭਰਾ ਨਾਲ ਕਰ ਲਿਓ ਸੰਪਰਕ ਜੇ ਕਿਸੇ ਨੂੰ ਇਹ ਕੱਟਾ ਪਸੰਦ ਆਉਂਦਾ ਹੋਵੇ। ਬਾਕੀ ਆਪਾਂ ਨੰਬਰ ਲਾ ਦਿਆਂਗੇ ਵੀਡੀਓ ਦੇ ਵਿੱਚ। ਨੰਬਰ ਬੋਲ ਦੇ ਕਰੀ ਆਪਣਾ ਨੰਬਰ ਬੋਲ ਦੇ,
ਹਾਂਜੀ, ਉਨਾਸੀ ਸੱਤ ਬੱਤੀ ਜੀ, ਉਨਾਸੀ ਸੱਤ ਬੱਤੀ ਜੀ, ਚੌਵੀ ਜ਼ੀਰੋ ਛਿਆਲੀ ਜੀ।
ਉੱਚੀ ਬੋਲ ਮਾੜਾ ਜਿਹਾ। ਹਾਂਜੀ, ਠੀਕ ਆ। ਲਓ ਮਿੱਤਰੋ, ਇਸ ਨੰਬਰ ਤੇ ਭਰਾ ਨਾਲ ਕਰ ਲਿਓ ਸੰਪਰਕ।
ਹਾਂਜੀ।
ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।